इकतीस अगस्त को सीएम नायब सिंह सैनी की फतेहाबाद में रैली होने वाली है, जिसका निमंत्रण देने के लिए रतिया हलके के विधायक लक्ष्मण नापा सरपंच अनिता रानी के घर पर पहुंचे, जहां नागपुर ब्लॉक के सभी सरपंच इकट्ठे हुए और सरपंचों ने विधायक लक्ष्मण नापा को बड़ी संख्या में रैली में पहुंचने का आश्वासन दिया।
वहीं सरपंच अनीता कंबोज के घर पर पहुंचे सरपंचों ने बीजेपी हाईकमान से अपील की कि रतिया हलके से लक्ष्मण नापा को बीजेपी की तरफ से टिकट मिलेगी तो हम लक्ष्मण नापा को बड़े अंतर से जीत दिलाकर विधानसभा भेजेंगे, क्योंकि लक्ष्मण नापा एक मिलनसार इंसान है, हर एक के दुख सुख में लोगों के साथ खड़े होते हैं। जब भी कोई सरपंच या हलके की आम जनता अपनी समस्या लेकर लक्ष्मण नापा के घर पहुंचते हैं तो विधायक लक्ष्मण नापा उस समस्या को मौके पर ही हल करते हैं। इसलिए रतिया हलके के लोग लक्ष्मण नापा को दोबारा रतिया हलके के विधायक के रूप में देखना चाहते हैं। रतिया से मुख्य संपादक ज्ञान सिंह की रिपोर्ट।
ਕੀ ਤਿਆਰੀ ਆ?
ਅੱਜ ਅਸੀਂ ਸੰਜੀਵ ਸਰਪੰਚ ਦੇ ਘਰੇ ਸਾਰੇ ਰਤ- ਆਪਣੇ ਫਤ- ਅ, ਨਾਗਪੁਰ ਬਲਾਕ ਦੇ ਜਿੰਨੇ ਵੀ ਸਰਪੰਚ ਨੇ, ਸਾਰੇ ਇੱਥੇ ਪਹੁੰਚੇ ਔਰ ਮਾਨਨੀय ਮੁੱਖ ਮੰਤਰੀ ਜੀ ਇਕੱਤੀ ਅਗਸਤ ਨੂੰ ਇੱਕ ਬਹੁਤ ਵੱਡੀ ਰੈਲੀ ਅ, ਰਤੀਏ 'ਚ ਕਰਨ ਜਾ ਰਹੇ ਹੈ। ਉਹ ਰੈਲੀ ਸਾਡੀ ਘੁਮੰਤੂ ਜਾਤੀਆਂ ਵਾਸਤੇ ਹੈ। ਅ, ਉਹਨਾਂ ਦਾ ਜਿਹੜਾ ਇਕੱਤੀ ਅਗਸਤ ਦਾ ਅਸੀਂ ਉਹਨਾਂ ਦਾ ਦਿਵਸ ਮਨਾਉਂਦੇ ਆ, ਉਹਦਾ ਮੈਂ ਪ੍ਰਧਾਨ ਵੀ ਹਾਂ। ਔਰ ਰਤੀਆ ਵਿਧਾਨ ਸਭਾ ਦੀ ਰੈਲੀ, ਦੋਨੇ ਇਕੱਠੇ ਪ੍ਰੋਗਰਾਮ ਰੱਖੇ ਗਏ ਔਰ ਗਿਆਰਾਂ ਵਜੇ ਸੀਐਮ ਸਾਹਿਬ ਉੱਥੇ ਪਹੁੰਚਣਗੇ। ਔਰ ਸਾਰੇ ਸਰਪੰਚਾਂ ਨੂੰ ਮੈਂ ਅੱਜ ਸੱਦਾ ਦੇਣ ਆਇਆ ਕਿ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ। ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਲਗਾਤਾਰ ਦਸ ਸਾਲਾਂ ਦੀ ਚੱਲ ਰਹੀ ਹੈ ਔਰ ਤੀਸਰੀ ਵਾਰ ਵੀ ਸਾਡੇ ਨਾਇਬ ਸੈਣੀ ਜੀ ਮੁੱਖ ਮੰਤਰੀ ਬਣਨ ਔਰ ਉਹਦੇ ਵਾਸਤੇ ਸੀਐਮ ਸਾਹਿਬ ਆ ਰਹੇ ਹੈ। ਔਰ ਸਾਡੇ ਸਾਰੇ ਸਰਪੰਚਾਂ ਆ, ਤੁਸੀਂ ਉਤਸ਼ਾਹ ਦੇਖ ਰਹੇ ਹੋ ਕਿ ਇੱਕ ਬਹੁਤ ਵੱਡਾ ਇਕੱਠ ਰਤੀਏ 'ਚ ਅਸੀਂ ਕਰਨ ਜਾ ਰਹੇ ਹਾਂ।
ਅੱਜ ਬਿਜ
ਇਹ ਜੀ ਗੱਲ ਨਹੀਂ, ਉਹ ਸਾਡੇ ਜਿਹੜਾ ਬਿਸ਼ਨੋਈ ਸਮਾਜ ਹੈ, ਉਹਨਾਂ ਦਾ ਮੁਕਾਮ ਮੇਲਾ ਲੱਗਦਾ ਹੈ ਇੱਕ ਤਰੀਕ ਨੂੰ, ਬਹੁਤ ਵੱਡਾ ਮੇਲਾ ਉਸ ਦਿਨ ਲੱਗਦਾ ਹੈ। ਤਾਂ ਅ, ਬਿਸ਼ਨੋਈ ਸਮਾਜ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਉਹਨਾਂ ਨੇ ਇੱਕ ਚਿੱਠੀ ਲਿਖੀ ਅ, ਸਾਡੇ ਸੀਐਮ ਸਾਹਿਬ ਨੂੰ, ਮੋਹਨ ਬੜੋਲੀ ਜੀ ਨੂੰ, ਕਿ ਸਾਡਾ ਵੀ ਇੱਕ ਬਹੁਤ ਵੱਡਾ ਤਬਕਾ ਇੱਥੇ ਬਿਸ਼ਨੋਈ ਸਮਾਜ ਦਾ ਇੱਥੇ ਸਿਰਸਾ, ਹਿਸਾਰ, ਫਤਿਹਾਬਾਦ, ਸਾਰੇ ਹਰਿਆਣੇ 'ਚ ਹੈਗਾ, ਤਾਂ ਕਿ ਇਹ ਵੀ ਬਹੁਤ ਲੋਕ ਉਸ ਦਿਨ ਉੱਥੇ ਜਾਂਦੇ ਆ, ਤਾਂ ਉਹ ਡੇਟ ਇੱਕ ਅ, ਇੱਕ ਦਿਨ ਅੱਗੇ ਜਾਂ ਪਿੱਛੇ ਕਰੀ ਜਾਵੇ, ਇਸ ਲਈ ਉਹ ਚਿੱਠੀ ਲਿਖੀ ਗਈ ਹੈ। ਔਰ ਇਹ ਜੀ ਕੋਈ ਅ, ਮਾਮਲਾ ਨਹੀਂ ਹੈ ਵੀ ਤਿਆਰੀ ਨਹੀਂ ਹੈ।
ਲਕਸ਼ਮਣ ਨਾਪਾ ਨੂੰ ਦੁਬਾਰਾ ਟਿਕਟ ਮਿਲਦੀ ਹੈ ਤਾਂ ਕੀ ਤਿਆਰੀਆਂ ਆਪਣੀਆਂ?
ਬਹੁਤ ਤਿਆਰੀਆਂ ਤੁਸੀਂ ਦੇਖ ਰਹੇ ਹੋ, ਜਿੰਨੇ ਅ, ਇੱਕ ਸੌ ਨੌਂ ਪੰਚਾਇਤਾਂ ਹੈ ਸਾਡੀਆਂ, ਅ, ਪੰਜ ਸੱਤ ਸਰਪੰਚ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਸਾਰੇ ਸਰਪੰਚ ਅੱਜ ਵੀ ਭਾਰਤੀ ਜਨਤਾ ਪਾਰਟੀ ਨਾਲ ਆਪਣੇ ਨਾਲ ਖੜੇ ਆ। ਔਰ ਤੁਹਾਡੇ ਸਹਿਯੋਗ ਨਾਲ, ਸਾਰੇ ਸਰਪੰਚਾਂ ਦੇ ਸਹਿਯੋਗ ਨਾਲ ਟਿਕਟ ਵੀ ਭਾਰਤੀ ਜਨਤਾ ਪਾਰਟੀ ਦੇਊਗੀ ਔਰ ਇੱਕ ਵਾਰੀ ਫਿਰ ਇੱਥੇ ਪਰਚਮ ਲਹਿਰਾਵਾਂਗੇ ਔਰ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਊਗੀ।
ਸਾਡੇ ਨਾਲ ਹੋਰ ਵੀ ਪਿੰਡਾਂ ਦੇ ਸਰਪੰਚ ਆ, ਅਸੀਂ ਉਹਨਾਂ ਦੀ ਵੀ ਰਾਏ ਲੈਂਦੇ ਆ ਵੀ ਕਿਸ ਉਮੀਦਵਾਰ ਨੂੰ ਚਾਹੁੰਦੇ। ਇੱਥੇ ਦਾਅਵੇਦਾਰੀ ਕਈਆਂ ਨੇ ਜਤਾ ਰੱਖੀ ਹੈ। ਹਾਂ ਬਾਈ ਜੀ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਕਿਹੜੇ ਉਮੀਦਵਾਰ ਦੇਖਣਾ ਚਾਹੁੰਦੇ ਹੋ?
ਅਸੀਂ <clears throat> ਸਾਡੇ ਵਿਧਾਇਕ ਲਕਸ਼ਮਣ ਨਾਪਾ ਜੀ ਨੂੰ ਵੇਖਣਾ ਚਾਹੁੰਦੇ ਹਾਂ। ਇਹਨਾਂ ਨੂੰ ਟਿਕਟ ਦੇਵੇ, ਅਸੀਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ।
ਇੱਥੇ ਹੋਰ ਵੀ ਕਈਆਂ ਨੇ ਦਾਅਵੇਦਾਰੀ ਜਤਾ ਰੱਖੀ, ਜਿਸ ਤਰ੍ਹਾਂ ਸੁਨੀਤਾ ਦੁੱਗਲ, ਤੇ ਉਹਨਾਂ ਵਿੱਚ ਤੇ ਇਹਨਾਂ 'ਚ ਕੀ ਫਰਕ ਮਹਿਸੂਸ ਕਰਦੇ ਹੋ?
ਇਹਨਾਂ ਨੇ ਬਹੁਤ ਕੰਮ ਕੀਤੇ ਆ ਜੀ ਪਿੰਡਾਂ 'ਚ।
ਹਰ ਇੱਕ ਪਿੰਡ ਦੇ ਵਿੱਚ ਹੀ ਬਹੁਤ ਗ੍ਰਾਂਟਾਂ ਦਵਾਈਆਂ, ਬਹੁਤ ਕੰਮ ਕਰਵਾਏ।
ਮਤਲਬ ਕਿ ਦੁਬਾਰਾ ਤੁਸੀਂ ਲਕਸ਼ਮਣ ਨਾਪਾ ਨੂੰ ਹੀ ਦੇਖਣਾ ਚਾਹੁੰਦੇ ਹੋ?
ਹਾਂਜੀ।
ਹੋਰ ਵੀ ਹੈਗੇ ਨੇ। ਹਾਂਜੀ ਸ- ਸਰਪੰਚ ਸਾਹਿਬ, ਇਹ ਮਤਲਬ ਦਾਅਵੇਦਾਰੀ ਜਿਤਾ ਰੱਖੀ ਬੀਜੇਪੀ ਦੀ ਟਿਕਟ ਤੋਂ, ਤੇ ਤੁਸੀਂ ਕਿਹੜੇ ਉਮੀਦਵਾਰ ਨੂੰ ਦੇਖਣਾ ਚਾਹੁੰਦੇ, ਲਕਸ਼ਮਣ ਨਾਪਾ ਨੂੰ, ਸੁਨੀਤਾ ਦੁੱਗਲ ਨੂੰ ਜਾਂ ਗਰੇਵਾਲ ਨੂੰ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਰਤੀਆ ਦੇ ਵਿੱਚ ਜਿਹੜੀ ਸੀਟ ਆ ਲਕਸ਼ਮਣ ਨਾਪਾ ਨੂੰ ਦਿੱਤੀ ਜਾਵੇ, ਕਿਉਂਕਿ ਜਦੋਂ ਦੇ ਇਹ ਵਿਧਾਇਕ ਬਣੇ ਨੇ ਉਦੋਂ ਦਾ ਸਾਡੇ ਰਤੀਏ ਦਾ ਚੌਮੁਖੀ ਵਿਕਾਸ ਹੋਇਆ ਜੀ। ਹਰ ਪਿੰਡ ਅੱਜ ਵੀ ਅਸੀਂ ਇਸ ਟਾਈਮ ਤੇ ਮੰਨ ਕੇ ਚਲੋ ਪੱਚੀ ਦੇ ਲਗਭਗ ਸਰਪੰਚ ਪਹੁੰਚੇ ਹੋਏ ਹਾਂ ਜੀ। ਤੇ ਅਸੀਂ ਇਹੀ ਚਾਹਾਂਗੇ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਵੇ।
ਜਿਸ ਤਰ੍ਹਾਂ ਤੁਸੀਂ ਕੋਈ
ਚੌਵੀ ਘੰਟੇ ਆ ਜੀ, ਚਾਹੇ ਸਵੇਰੇ ਜਾਓ ਚਾਹੇ ਸ਼ਾਮ ਨੂੰ ਜਾਓ, ਜਦੋਂ ਜਾਓਗੇ ਇਹ ਤੁਹਾਨੂੰ ਆਪਦੇ ਦਫ਼ਤਰ ਜਾਂ ਆਪਦੇ ਘਰੇ ਮਿਲਣਗੇ ਤੇ ਇਹਨਾਂ ਦਾ ਚੌਵੀ ਘੰਟੇ ਫੋਨ ਵੀ ਆਨਲਾਈਨ ਰਹਿੰਦਾ ਹਮੇਸ਼ਾ ਜੀ।
ਜਦੋਂ ਤੁਸੀਂ ਰਾਤ ਨੂੰ ਕਾਲ ਕਰਦੇ ਤਾਂ ਰਿਸੀਵ ਕਰਦੇ ਨੇ?
ਜ਼ਰੂਰ ਜ਼ਰੂਰ ਜੀ।
लक्ष्मण नापा जी बहुत ही लोकप्रिय नेता है, बिल्कुल ही नर्म स्वभाव के हैं और मिलनसार है। हर एक आदमी की इज्जत करते हैं और हर एक आदमी को मिलते हैं, इसलिए हम हमें तो लक्ष्मण नापा ही चाहिए दोबारा।
यदि और कोई उम्मीदवार तारते तो उसको सपोर्ट नहीं करोगे?
देखो, नहीं करेंगे। बीजेपी अगर टिकट देती है तो हमारे को मजबूरी जाना पड़ेगा, लेकिन पहल हम तो लक्ष्मण नापा को ही करते हैं भी इनको ही टिकट मिले।
ठीक ठीक है।
ਲਕਸ਼ਮਣ ਨਾਪਾ ਜੀ ਪਹਿਲਾਂ ਤਾਂ ਸਾਡੇ ਘਰੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਅ, ਜੀ ਆਇਆਂ ਨੂੰ। ਔਰ ਇਸ ਤੋਂ ਬਾਅਦ ਅਸੀਂ ਅ, ਮੈਨੂੰ ਡੇਢ ਸਾਲ ਹੋ ਗਏ ਸਰਪੰਚ ਜਿੱਤੇ ਨੂੰ, ਔਰ ਇਸ ਮੈਂ ਇੰਨਾ ਮਤਲਬ ਵਿਕਾਸ ਪਿੰਡ ਦਾ ਪਹਿਲੇ ਕਦੇ ਨਹੀਂ ਦੇਖਿਆ ਜਿੰਨਾ ਹੁਣ ਦੇਖਿਆ ਹੈ। ਇਹ ਸਾਰੇ ਜੋ ਵੀ ਕੰਮ ਨੇ ਅ, ਵਿਧਾਇਕ ਜੀ ਲਕਸ਼ਮਣ ਨਾਪਾ ਦੇ ਕਰ ਕਮਲਾਂ ਨਾਲ ਹੋਏ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲਾ ਟਾਈਮ ਵੀ ਇਹਨਾਂ ਦਾ ਹੀ ਹੋਵੇ, ਇਹਨਾਂ ਨੂੰ ਟਿਕਟ ਮਿਲੇ। ਅਸੀਂ ਪੂਰਾ ਜ਼ੋਰ ਸ਼ੋਰ ਨਾਲ ਇਹਨਾਂ ਦਾ ਸਾਥ ਦੇਵਾਂਗੇ ਔਰ ਵੱਡੀ ਵੋਟ ਤੋਂ ਜਿਤਾਵਾਂਗੇ।
ਮੈਂ ਇੱਕ ਗੱਲ ਕਹਿਣਾ ਚਾਹੂੰਗਾ ਜੀ ਕਿ ਜੇ ਉਹ ਸਰਪੰਚ ਸਾਹਿਬਾਨ ਸਾਰੇ ਇਕੱਠੇ ਹੋਏ ਆ, ਇਹ ਰਿਜ਼ਲਟ ਇਹ ਦੱਸ ਰਿਹਾ ਹੈ ਕਿ ਇਹਨਾਂ ਦੀ ਹੈਸੀਅਤ ਇਸ ਹਲਕੇ ਵਿੱਚ ਕੀ ਹੈ। ਮੈਂ ਵਿਧਾਇਕ ਜੀ ਦੇ ਪਿੰਡ ਤੋਂ ਹੀ ਸਰਪੰਚ ਹਾਂ ਔਰ ਸੰਨ ਇਕਾਨਵੇਂ ਤੋਂ ਮੇਰੀ ਪਹਿਲੀ ਐਂਟਰੀ ਹੈ ਪੰਚਾਇਤ 'ਚ। ਇਕਾਨਵੇਂ ਤੋਂ ਲੈ ਕੇ ਆ ਤੁਸੀਂ ਹੁਣ ਦੇਖ ਲਓ, ਲਗਭਗ ਚੌਂਤੀ ਪੈਂਤੀ ਸਾਲ ਮੈਂ ਸਕਰੀय ਰਿਹਾ ਪਿੰਡ 'ਚ। ਦੋ ਵਾਰ ਪਹਿਲੇ ਵੀ ਸਰਪੰਚ ਰਿਹਾ, ਅੱਜ ਮੇਰੀ ਤੀਸਰੀ ਟਰਮ ਹੈ। ਮੈਂ ਇੰਨਾ ਵਿਕਾਸ, ਇੰਨਾ ਪੈਸਾ ਮੈਂ ਨਹੀਂ ਦੇਖਿਆ ਕਦੀ।
ਚੁਣਾਵ ਵੀ ਲੜੇ।
ਠੀਕ ਹੈ ਜੀ, ਇੰਨਾ ਵਿਕਾਸ ਮੈਂ ਨਹੀਂ ਕਦੀ ਦੇਖਿਆ, ਇੰਨਾ ਪੈਸਾ ਆਇਆ ਹੋਇਆ ਮੈਂ ਕਦੀ ਨਹੀਂ ਦੇਖਿਆ। ਅੱਛਾ, ਇੱਕ ਖੂਬੀ ਦੇਖੋ, ਮੈਂ ਵਿਧਾਇਕ ਜੀ ਦੀ ਸਭ ਨੂੰ ਦੱਸਣਾ ਚਾਹੂੰਗਾ, ਸੱਤ ਵਜੇ ਤੁਸੀਂ ਸਵੇਰੇ ਜਾਓ ਤਿਆਰ, ਪੰਜ ਵਜੇ ਤੁਸੀਂ ਜਾਓਗੇ ਤਿਆਰ। ਇਹ ਨਹੀਂ ਵੀ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ। ਹਾਂ, ਜਿਸ ਦਿਨ ਆਊਟ ਆਫ ਸਟੇਸ਼ਨ ਹੋਣ ਉਹ ਗੱਲ ਵੱਖਰੀ ਹੈ, ਨਹੀਂ ਤਾਂ ਤੁਸੀਂ ਕਦੋਂ ਵੀ ਕਿਸੇ ਵੀ ਟਾਈਮ ਅਗਰ ਤੁਸੀਂ ਜਾਂਦੇ ਹੋ ਤੁਹਾਨੂੰ ਹਾਜ਼ਰ।
ਕੰਮ ਵੀ ਇਹਨਾਂ ਨੇ ਬਹੁਤ ਕਰਵਾਏ ਹੈ, ਸੁਣਦੇ ਵੀ ਸਭ ਦੀ ਹੈ। ਕੋਈ ਕਿਸੇ ਕਿਸੇ ਪਿੰਡ ਦੇ ਵਿੱਚ ਇਹਨਾਂ ਨੇ ਕਿਸੇ ਕਿਸਮ ਦੀ ਕੋਈ ਪਾਰਟੀ ਬਾਜੀ, ਕੋਈ ਲੜਾਈ ਝਗੜੇ 'ਚ ਹਿੱਸਾ ਨਹੀਂ ਲਿਆ, ਕਿਸੇ ਦਾ ਗਲਤ ਸਮਰਥਨ ਨਹੀਂ ਕੀਤਾ। ਇਸ ਚੀਜ਼ ਦਾ ਮੈਂ ਗਵਾਹ ਹਾਂ। ਬਹੁਤ ਬਹੁਤ ਹੀ ਨੇਕ ਦਿਲ ਬੰਦਾ ਹੈ ਤੇ ਅਸੀਂ ਚਾਹਾਂਗੇ ਕਿ ਸਰਕਾਰ ਜੋ ਹੈ ਇੱਕ ਵਾਰੀ ਫਿਰ ਇਹਨਾਂ ਨੂੰ ਟਿਕਟ ਦੇਵੇ। ਅਸੀਂ ਇਹਨਾਂ ਨੂੰ ਖੂਬ ਜੱਚ ਕੇ ਵੋਟਾਂ ਨਾਲ ਜਿਤਾ ਕੇ ਭੇਜਾਂਗੇ।
ਠੀਕ ਹੈ ਵੀਰ, ਰਤੀਏ ਹਲਕੇ ਤੋਂ ਦੁਬਾਰਾ ਬੀਜੇਪੀ ਨੂੰ ਵੱਡੀ ਲੀਡ ਨਾਲ ਜਿਤਾਓਗੇ?
ਬਿਲਕੁਲ ਜਿਤਾਵਾਂਗੇ ਜੀ।
ਠੀਕ ਹੈ।
ਦਿਲੋਂ ਜਾਨ ਨਾਲ ਲੱਗ ਕੇ ਜਿਤਾਵਾਂਗੇ।
ਸਿੰਘ ਸਾਹਿਬ ਕੀ?
ਨਾਪਾ ਜੀ ਨੂੰ ਟਿਕਟ ਮਿਲੇ ਨਾ ਤੇ ਅਸੀਂ ਨਾਲ ਜਾ ਕੇ ਟਿਕਟ ਲਿਆਵਾਂਗੇ ਤੇ ਤਕੜੇ ਹੋ ਕੇ ਇਮਦਾਦ ਕਰਾਂਗੇ ਇਹਨਾਂ ਦੀ, ਜਿਹੜੇ ਕੰਮ 'ਚ ਵੀ ਹੋਵੇ। ਤਕੜੇ ਹੋ ਕੇ ਨਾਲ ਜਿੰਨੇ ਵੀ ਸਾਡੇ ਕੋਸ਼ਿਸ਼ ਹੋ ਸਕੇ ਸਾਰੀ ਕਰਕੇ।